ਸਰਪੰਚਣੀ ਦੇ ਪਤੀ ਦੀ ਇੱਕ ਅਜਿਹੀ ਵੀਡੀਓ ਵਾਇਰਲ ਹੋਈ, ਜਿਸ ਦੇ ਵਿੱਚ ਪਿੰਡ ਵਾਲਿਆਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਮਹਿਲਾ ਸਰਪੰਚ ਦੇ ਪਤੀ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ ਤੇ ਹਥਿਆਰ ਦੇ ਨੋਕ ਤੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕੀ ਆ ਪੂਰਾ ਮਾਮਲਾ, ਦੱਸਦੇ ਹਾਂ, ਨਜ਼ਰ ਵੀਡੀਓ ਤੇ ਮਾਰਦੇ ਹਾਂ।
ਆ ਭਾਜੀ ਗੁਰਨਾਮ ਸਿੰਘ ਪਿੰਡ ਆਲੋਵਾਲ ਦਾ ਰੱਜਾ ਟਰੈਕਟਰ ਰਾਤ। ਇਹ ਵੇਖੋ ਕੰਧਾਂ ਢੋਂਦਾ ਸਾਡੀਆਂ, ਵੇਖੋ ਗੁਰਨਾਮ ਸਿੰਘ ਰੱਜਾ ਥੱਲੇ ਹਲਾਂ ਸੁੱਟੀਆਂ।
ਕਰ ਬਣਾ ਲਿਆ ਆਵੇ ਬਣਾ ਆਵੇ ਵੀਡੀਓ ਬਣਾ ਲਈ ਮੈਂ।
ਮਾਮਲਾ ਗੁਰਦਾਸਪੁਰ ਦੇ ਪਿੰਡ ਆਲੋਵਾਲ ਦੇ ਵਿੱਚ ਪੰਚਾਇਤੀ ਚੋਣਾਂ ਦੀ ਰੰਜਿਸ਼ ਨੂੰ ਲੈ ਕੇ ਪਿੰਡ ਦੀ ਮਹਿਲਾ ਸਰਪੰਚ ਦੇ ਪਤੀ ਦੇ ਉੱਤੇ ਗੁੰਡਾਗਰਦੀ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਪਿੰਡ ਦੀ ਦੂਜੀ ਧਿਰ ਦੇ ਵੱਲੋਂ ਪਿੰਡ ਵਿੱਚ ਨਾਲੀ ਬਣਾਈ ਗਈ ਸੀ, ਜਿਸ ਨੂੰ ਸਰਪੰਚਣੀ ਦੇ ਪਤੀ ਨੇ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਇਹ ਵੀ ਇਲਜ਼ਾਮ ਦੂਜੀ ਧਿਰ ਦੇ ਵੱਲੋਂ ਲਗਾਏ ਗਏ। ਆਖਰ ਕਿਉਂ ਇੰਨਾ ਮਾਮਲਾ ਭਖਿਆ, ਆਓ ਸੁਣਦੇ ਹਾਂ।
ਅਮਰਵੀਰ ਸਿੰਘ, ਪਿੰਡ ਆਲੋਵਾਲ, ਜੋ ਕਿ ਮੈਂ ਅਕਤੂਬਰ ਮਹੀਨੇ ਜੋ ਸਰਪੰਚੀ ਦੀ ਚੋਣ ਹੋਈ ਸੀ ਲੜੀ ਸੀ। ਮੇਰੇ ਮੁਕਾਬਲੇ ਗੁਰਨਾਮ ਸਿੰਘ ਨੇ ਉਹਦੀ ਵਾਈਫ ਨੇ ਚੋਣ ਲੜੀ ਸੀ। ਉਹ ਸਰਪੰਚੀ ਦੀ ਚੋਣ ਜਿੱਤ ਗਿਆ ਸੀ। ਮੇਰੇ 6 ਮੈਂਬਰ ਬਣ ਗਏ ਸੀ, ਜੋ ਕਿ ਉਸ ਦਿਨ ਤੋਂ ਅਸੀਂ ਪਿੰਡ ਵਿੱਚ ਪ੍ਰਬੰਧਕ ਲਾਇਆ ਸੀ ਕੰਮ ਕਰਨ ਵਾਸਤੇ। ਠੀਕ ਆ ਜੀ। ਇਹ ਚਾਹੁੰਦਾ ਸੀ ਕਿ ਜੋ ਮੈਂਬਰ ਹੈ ਮੇਰਾ ਸਮਰਥਨ ਦੇਣ, ਜੋ ਕਿ ਸਾਡੇ ਮੈਂਬਰ ਇਹਦਾ ਸਮਰਥਨ ਨਹੀਂ ਦਿੱਤਾ ਸੀ। ਇਸੇ ਇੱਦਾਂ ਹੀ ਕੰਮ ਕਰਦਿਆਂ ਕਰਦਿਆਂ ਜੋ ਕਿ ਮੇਰੇ ਘਰ ਦੇ ਬਾਹਰ ਮੇਰੀ ਜਗ੍ਹਾ ਮੇਰਾ ਘਰ ਦਾ ਪਾਣੀ ਜਾਂਦਾ ਸੀ, ਉਹ ਕੱਲ੍ਹ ਰਾਤ ਇਹਨੇ 4-5 ਦਿਨ ਹੋ ਗਏ ਨੇ ਪੈਪ ਪਾਏ ਸੀ, ਉਹਦੇ 'ਤੇ ਇਹਨੇ ਮਟੀਰੀਅਲ ਨਹੀਂ ਪਾਇਆ ਸੀ, ਜੋ ਕਿ ਮੇਰੇ ਗੁਆਂਢ ਆ ਉਹਨਾਂ ਦੇ ਥਾਂ 'ਤੇ ਮਟੀਰੀਅਲ ਪਾਤਾ ਸੀ, ਮੇਰੀ ਇਹਨੇ ਜਗ੍ਹਾ ਛੱਡਤੀ ਸੀ। ਜੋ ਕਿ ਕੱਲ੍ਹ ਹੁਣ ਮੈਂ ਆਪਣੇ ਕੋਲੋਂ ਮਟੀਰੀਅਲ ਲਿਆ ਕੇ ਮੈਂ ਆਪਣੀ ਜਗ੍ਹਾ 'ਤੇ ਪਾਇਆ। ਇਹ ਰਾਤ ਨੂੰ ਪੈਗ ਲੱਗਾ, ਬਿਲਕੁਲ ਟੈਟ ਹੋਇਆ, ਇਹ ਆ ਗਿਆ, ਇਹਨੇ ਉਹ ਮਟੀਰੀਅਲ ਦੇ ਉੱਤੇ ਗੱਡੀ ਚਾੜਤੀ। ਇੱਕ ਵਾਰੀ ਗਾਂਹ ਕੀਤੀ, ਇੱਕ ਵਾਰੀ ਪਿਛਾਂਹ। ਜਦੋਂ ਇਹਨੇ ਕੀਤਾ, ਮੈਂ ਜਾ ਕੇ ਭੱਜ ਕੇ ਇਹਦੀ ਬਾਰੀ ਫੜ ਲਈ। ਬਾਰੀ ਖੋਲ੍ਹ ਕੇ ਇਹਨੂੰ ਪੁੱਛਿਆ, ਮੈਂ ਗੁਰਨਾਮ ਸਿੰਘ ਹਟ ਜਾ, ਨਾ ਇੱਦਾਂ ਕਰ। ਇਹ ਗੁਰਨਾਮ ਸਿੰਘ ਜਦੋਂ ਇੰਨੀ ਗੱਲ ਕਹੀ, ਇਹਨੇ ਬਾਰੀ ਮੇਲ ਕੇ ਇਹਨੇ ਰਫਲ ਕੱਢ ਕੇ ਰਫਲ ਡਹਿ ਪਿਆ ਭਰਨ। ਜਦੋਂ ਇਹਨੇ ਰਫਲ ਭਰਨ ਡਿਆ ਪਿਆ, ਮੇਰੇ ਨਾਲ 4-5 ਮੁੰਡੇ ਸੀ ਜੋ ਮਟੀਰੀਅਲ ਲੇਬਰ ਦਾ ਕੰਮ ਕਰ ਰਹੇ ਸੀ। ਅਸੀਂ ਸਾਰੇ ਭੱਜ ਕੇ ਅਸੀਂ ਇਹਦੀ ਰਫਲ ਖੋਹ ਲਈ। ਰਫਲ ਖੋਹ ਕੇ ਅਤੇ ਅਸੀਂ ਬਾਹਰ ਲੈ ਆਂਤੀ। ਜਦੋਂ ਇਹ ਗੱਲ ਹੋਈ, ਇਹਨੇ ਖਿੱਚ ਕੇ ਬਾਰੀ ਮਾਰ ਕੇ ਇਹਨੇ ਗੱਡੀ ਦਾ ਸੈਲਫ ਮਾਰਿਆ, ਇਹ ਗੱਡੀ ਭਜਾ ਕੇ ਆਪਣੇ ਚਲ ਗਿਆ ਪਿੰਡ ਘਰ ਆਪਣੇ। ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਮੁਲਾਜ਼ਮ ਆਏ, SHO ਸਾਹਿਬ ਆਏ, ਉਹਨਾਂ ਆਣ ਕੇ ਸਾਡੀ ਸਾਰੀ ਗੱਲਬਾਤ ਸੁਣੀ। ਉਹਨਾਂ ਆਣ ਕੇ ਜੋ ਸਾਡੇ ਰਫਲ ਇਹਦੀ ਫੜੀ ਸੀ, ਉਹਨਾਂ ਸਾਡੇ ਕੋਲ ਰਫਲ ਸੀ ਉਹਨਾਂ ਨੂੰ ਦੇਤੀ। ਉਹਨਾਂ ਆਣ ਕੇ ਵੇਖੀ, ਰਫਲ ਭਰੀ ਸੀ, 2 ਰਾਊਂਡ ਸੀ ਉਹ 'ਚ। ਉਹਨਾਂ ਸਾਡੇ ਕੋਲ ਵੀਡੀਓ, ਉਹਨਾਂ ਆਪਣੇ ਰਾਊਂਡ ਕੱਢ ਕੇ ਤੇ ਰਫਲ ਉਹ ਲੈ ਗਏ ਨਾਲ। SHO ਸਾਹਿਬ ਨੇ ਸਾਨੂੰ ਟਾਈਮ ਦੇ ਦਿੱਤਾ ਕਿ ਸਵੇਰੇ 10 ਵਜੇ ਆ ਜਾਓ, ਕੋਈ ਨਹੀਂ ਜਿੱਦਾਂ ਤੁਸੀਂ ਕਹੋਗੇ ਉੱਦਾਂ ਹੋ ਜਾਏਗਾ। ਠੀਕ ਆ, ਅਸੀਂ SHO ਸਾਹਿਬ ਚੱਲ ਗਏ, ਅਸੀਂ ਵੀ ਆਪਣੇ ਸਾਰੇ ਆਰਾਮ ਰੂਮ ਡਹਿ ਪਏ ਕਰਨ, ਸੌਂ ਗਏ। ਇਹ ਰਾਤ ਕੋਈ 1-1:30 ਵਜੇ ਦਾ ਟਾਈਮ ਆ, 1 ਵਜੇ ਦਾ ਅਸੀਂ ਕੈਮਰੇ ਚੈੱਕ ਕੀਤੇ। 1 ਵਜੇ ਦੇ ਨਾਲ ਇਹ ਕਿਤੇ ਦੋਵੇਂ ਪਿਓ ਪੁੱਤ ਸ਼ਰਾਬ ਨਾਲ ਰੱਜੇ, ਪਿਓ ਮੁੰਡਾ ਇਹਦਾ ਨਾਲ ਹੀ, ਇਹ ਹੀ ਚਲਾਉਣ ਡਿਆ ਟਰੈਕਟਰ। ਇਹਨਾਂ ਲਿਆ ਕੇ ਜਿਹੜਾ ਮਟੀਰੀਅਲ ਪਾਇਆ ਸੀ, ਉਹ ਜਿੰਨੀ ਮੇਰੀ ਜਗ੍ਹਾ ਵਾ ਇਹਨਾਂ ਸਾਰੀ ਉਹ ਢਾਹ ਤੀ।
ਢਾਉਣ ਤੋਂ ਬਾਅਦ ਮੇਰਾ ਜੋ ਮੈਂਬਰ ਪੰਚਾਇਤ ਜਿਹਨੂੰ ਤੰਗ ਪਰੇਸ਼ਾਨ ਕਰਦੇ ਸੀ, ਉਹਦੇ ਘਰ ਗਏ, ਉਹਦੇ ਘਰ ਦੇ ਬਾਹਰ ਉਹਦਾ ਗੇਟ, ਉਹਦੀ ਕੰਧ ਢਾਈ। ਉਸ ਤੋਂ ਬਾਅਦ ਜਾ ਕੇ ਮੇਰੀ ਬੰਬੀ ਇਹਦੇ ਘਰ ਦੇ ਸਾਹਮਣੇ ਮੇਰੀ ਮੋਟਰ ਵਾ, ਉਹਦਾ ਕਮਰਾ ਢਾਇਆ। ਉਸ ਤੋਂ ਬਾਅਦ ਜਾ ਕੇ ਮੇਰਾ ਕਮਾਦ ਦਾ ਘੱਟੋ ਘੱਟ 2 ਕਾਂ ਥਾਂ ਇਹਨੇ ਕਮਾਦ ਵਾਇਆ। ਉਸ ਤੋਂ ਬਾਅਦ ਫਿਰ ਜੋ ਮੇਰੇ ਕੋਲ ਪੰਚਾਇਤ ਵਾ ਪਿੰਡ ਦਾ ਆਲੋਵਾਲ ਦੀ, ਉਹ ਉਸ ਨੂੰ ਜੋ ਰਸਤਾ ਆ ਜਾਂਦਾ ਇਹਨੇ ਉਹ ਰਸਤਾ ਵਾਇਆ। ਪੰਚਾਇਤ ਵਾਲੀ
ਹੁਣ ਮੌਕੇ ਤੇ ਪੁਲਿਸ ਆਈ ਵੇਖਣ ਵਾਸਤੇ ਆਈ ਆ?
ਜਿਹੜੀ ਝੋਨਾ ਵਾ, ਇਹਨੇ ਉਹਦੇ ਵਿੱਚੋਂ ਦੀ ਟਰੈਕਟਰ ਘੁਮਾ ਕੇ ਝੋਨਾ ਮੇਰਾ ਖਰਾਬ ਕੀਤਾ। ਫਿਰ ਅਸੀਂ ਰਾਤ ਸਾਨੂੰ ਜੋ ਪਤਾ ਲੱਗਾ, ਇਹ ਰਾਤ 2 ਵਜੇ SHO ਸਾਹਿਬ ਨੂੰ ਫਿਰ ਫੋਨ ਕੀਤਾ, ਉਹਨਾਂ ਉਸੇ ਵੇਲੇ ਮੁਲਾਜ਼ਮ ਭੇਜੇ। ਆਣ ਕੇ ਉਹਨਾਂ ਇਹਦੇ ਘਰੋਂ, ਇਹ ਆਪ ਭੱਜ ਚੁੱਕਾ ਸੀ, ਇਹਦੇ ਘਰੋਂ ਟਰੈਕਟਰ ਬਰਾਮਦ ਕੀਤਾ ਤੇ ਟਰੈਕਟਰ ਉਹ ਲੈ ਗਏ। ਫਿਰ ਅਸੀਂ ਚਲੋ ਕੀਤਾ, ਹੁਣ ਸਵੇਰੇ ਫਿਰ ਹੁਣ SHO ਸਾਹਿਬ ਆਏ ਆ, SHO ਸਾਹਿਬ ਨੇ ਮੌਕਾ ਸਾਰਾ ਵੇਖ ਚੁੱਕੇ ਆਣ ਕੇ। ਅਸੀਂ ਚਾਹੁੰਦੇ ਆ ਕਿ ਜੋ ਸਾਡੇ ਨਾਲ ਧੱਕਾ ਹੋਇਆ ਵਾ ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਨੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮੇਰਾ ਨਾਮ ਮਹਾਂਵੀਰ ਸਿੰਘ ਲੰਬੜਦਾਰ, ਮੈਂ ਮੌਜੂਦਾ ਪਿੰਡ ਦਾ ਲੰਬੜਦਾਰ ਹਾਂ ਜੀ। ਜੋ ਕਿ ਗੁਰਨਾਮ ਸਿੰਘ ਕੱਲ੍ਹ ਇਹ ਮੇਰੇ ਤਾਏ ਦੇ ਬੇਟੇ ਦੇ ਇੱਥੇ ਬਾਹਰ ਘਰੇ ਦੇ ਪੈਪ ਆਏ ਹਨ। ਪੈਪ ਦੇ ਉੱਤੇ ਨਾ ਮਟੀਰੀਅਲ ਜੋ ਇਹਨਾਂ ਦੇ ਗਵਾਂਢੀ ਹਨ, ਉਹਨਾਂ ਨੇ ਮਟੀਰੀਅਲ ਆਪਣਾ ਪਾ ਲਿਆ ਸੀ। ਇਹਨੂੰ ਕਿਹਾ ਸੀ ਮਟੀਰੀਅਲ ਪਾ ਦੇ, ਇਹਨੇ ਪਾਇਆ ਨਹੀਂ। ਇਹਨੂੰ 4-5 ਦਿਨ ਅਸੀਂ ਕਹਿੰਦੇ ਰਹੇ ਮਟੀਰੀਅਲ ਪਾ, ਇਹਨੇ ਮਟੀਰੀਅਲ ਨਹੀਂ ਪਾਇਆ। ਉਹ ਤਾਏ ਦੇ ਬੇਟੇ ਨੇ ਜਿਹੜਾ ਮਟੀਰੀਅਲ ਆਪਣੇ ਕੋਲ ਲਿਆ ਕੇ ਤੇ ਪਾਉਣ ਡਿਆ ਸੀ। ਜਦੋਂ ਮਟੀਰੀਅਲ ਪੈ ਗਿਆ ਸ਼ਾਮ ਨੂੰ, ਠੀਕ ਆ, ਇਹ ਸ਼ਰਾਬ ਪੀਤੀ ਸੀ, ਇਹਨੇ ਗੱਡੀ ਲੈ ਕੇ ਆਇਆ। 2-3 ਵਾਰੀ ਇਹਨੇ ਅੱਗੇ ਪਿੱਛੇ ਕੀਤੀ ਆ। ਅੱਗੇ ਪਿੱਛੇ ਆਣ ਕੇ ਇਹਨੂੰ ਕਿਹਾ ਵੀ ਚੱਲ ਇੱਥੋਂ ਚੱਲ ਜਾ, ਨਾ ਇੱਦਾਂ ਕਰ। ਇਹਨੇ ਮੁੜ ਕੇ ਆਪਣੀ ਦਨਾਲੀ ਕੱਢ ਲਈ ਆ। ਦਨਾਲੀ ਕੱਢ ਕੇ ਇਹਨੇ ਫੈਰ ਭਰ ਲਏ ਆ, ਜੋ ਕਿ ਸਾਡੇ ਬੰਦਿਆਂ ਨੇ ਦਨਾਲੀ ਇਹਦੇ ਕੋਲ ਖੋਹ ਲਈ ਆ। ਖੋਹ ਕੇ ਮੁੜ ਕੇ ਅਸੀਂ SHO ਸਾਹਿਬ ਨੂੰ ਫੋਨ ਕੀਤਾ, ਮੌਕੇ 'ਤੇ ਪੁਲਿਸ ਆ ਗਈ ਆ। ਪੁਲਿਸ ਨੇ ਆਣ ਕੇ ਦਨਾਲੀ ਜਿਹੜੀ ਬਰਾਮਦ ਕੀਤੀ ਆ, ਉਹ 'ਚ 2 ਫੈਰ ਹਨ ਮੌਕੇ 'ਤੇ, ਉਹ ਵੀ ਕੱਢੇ ਨੇ ਆਣ ਕੇ। ਤੇ SHO ਸਾਹਿਬ ਨੇ 10 ਵਜੇ ਦਾ ਸਵੇਰੇ ਟਾਈਮ ਦਿੱਤਾ ਸੀ। ਮੁੜ ਕੇ ਰਾਤ ਜੋ ਕਿ 1:30 ਵਜੇ ਇਹਨੇ ਫੇਰ ਦੁਬਾਰਾ ਜੋ ਕਿ ਹਵੇਲੀ ਦਾ ਸਾਰਾ ਨੁਕਸਾਨ ਕੀਤਾ, ਜੋ ਕਿ ਇਹਦੇ ਘਰ ਲਾਗੇ ਸਾਡੀ ਪੈਲੀ ਆ, ਉਹਦੀ ਇਹਨੇ 10-12 ਮਰਲੇ ਜਿਹੜਾ ਜਗ੍ਹਾ ਉਹਨਾਂ ਨੇ ਵਿੱਚ ਆਪਣੇ ਚਰ ਲਾ ਲਿਆ, ਠੀਕ ਹੈ ਜੀ। ਕੋਠਾ ਤੋੜਤਾ ਇਹਨੇ, ਪੰਚਾਇਤ ਦਾ ਜਿਹੜਾ ਜੋ ਰਾਹ ਵਾਤਾ, ਮੇਰੇ ਕੋਲ ਵੀ ਆਲੋਵਾਲ ਦੀ ਪੰਚਾਇਤ ਆ ਜੀ ਕੁਝ ਰਕਬਾ, ਤੇ ਇਹਨੇ ਸਾਰਾ ਰਾਹ ਵਾਤਾ, ਜੋ ਝੋਨੇ ਦਾ ਸਾਰਾ ਨੁਕਸਾਨ ਕੀਤਾ। ਅਸੀਂ ਇਹੀ ਇਨਸਾਫ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਠੀਕ ਹੈ ਜੀ। ਮੈਂ ਵੀ ਆਮ ਪਾਰਟੀ ਦਾ ਸਿਪਾਹੀ ਹਾਂ, ਮੈਂ ਪੋਲਿੰਗ ਏਜੰਟ ਬਣਿਆ ਸੀ ਜਗਰੂਪ ਸੇਖਵਾਂ ਜੀ ਦਾ, ਜਦੋਂ ਇਲੈਕਸ਼ਨ ਹੋਈ ਸੀ ਮੈਂ ਪੋਲਿੰਗ ਏਜੰਟ ਅੰਦਰ ਬਣਿਆ ਸੀ। ਅਸੀਂ ਆਨੇ ਹਾਂਜੀ, ਇਹਦੀ ਘਰ ਦੀ ਹੈ ਜੀ ਮੌਜੂਦਾ ਸਰਪੰਚ।
ਇਹ ਮੌਜੂਦਾ ਸਰਪੰਚ ਆ? ਮੌਜੂਦਾ ਸਰਪੰਚ
ਸਾਡੇ ਇਹਦੇ ਕੋਲ 1 ਮੈਂਬਰ ਆ, ਸਾਡੇ ਕੋਲ 6 ਮੈਂਬਰ ਆ ਜੀ।
ਇਹੀ ਰੰਜਿਸ਼ ਹੈ?
ਇਹੀ ਰੰਜਿਸ਼ ਆ ਜੀ।
ਇਸ ਸੰਬੰਧੀ ਥਾਣੇ ਦੇ SHO ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਆਲੋਵਾਲ ਇਹਨਾਂ ਦਾ ਪਹਿਲਾਂ ਤੋਂ ਹੀ ਆਪਸ 'ਚ ਦੋਨਾਂ ਪਾਰਟੀਆਂ ਦਾ ਪੰਚਾਇਤ ਦੀ ਇਲੈਕਸ਼ਨ ਤੋਂ ਲੈ ਕੇ ਹੀ ਇਹਨਾਂ ਦਾ ਆਪਸ 'ਚ ਝਗੜਾ ਚੱਲੀ ਜਾਂਦਾ ਆ। ਇਹ ਆਪੋਜੀਟ ਅੱਜ ਜਿਹੜੀ ਆ ਸਰਪੰਚ ਨੇ ਇਹਨਾਂ ਦਾ ਕੋਈ ਰਾਤ ਜਿਹੜਾ ਟਰੈਕਟਰ ਲੈ ਕੇ ਤਾਂ ਇਹਨਾਂ ਦਾ ਇੱਕ ਆ ਕਮਾਦ ਦਾ ਨੁਕਸਾਨ ਕੀਤਾ, ਇੱਕ ਕੋਠੇ ਦਾ ਨੁਕਸਾਨ ਕੀਤਾ ਆ, ਹੋਰ ਵੀ ਜਿਹੜਾ ਕੋਈ ਇਹਨੇ ਕੀਤਾ ਆ। ਉਸ ਸੰਬੰਧੀ ਅਸੀਂ ਸਾਰੀ ਜਿਹੜੀ ਆ ਇਹਦੇ ਕਾਨੂੰਨ ਅਨੁਸਾਰ ਜਿਹੜੀ ਇਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਸਰਪੰਚ ਐਕਚੁਅਲੀ ਨਹੀਂ ਹੈਗਾ ਇਹ, ਇਹਦੀ ਮਿਸਿਸ ਸਰਪੰਚ ਆ, ਇਹ ਆਪ ਸਰਪੰਚ ਨਹੀਂ ਹੈਗਾ।
ਹੁਣ ਅਸਲਾ ਬਰਾਮਦ ਕਰ ਲਿਆ ਤੁਸੀਂ ਸਾਰਾ?
ਉਹ ਜਿਹੜਾ ਸੀਗਾ ਰਾਈਫਲ ਉਹ ਮੈਂ ਕਸਟਡੀ 'ਚ ਲੈ ਲਈ।
ਖੈਰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਗਲੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।